ਮੈਂ ਅਨਾਥ ਆਸ਼ਰਮ ਵਿੱਚ ਪਲੀ ਸੀ। ਅਨਾਥ ਆਸ਼ਰਮ ਦੇ ਲੋਕਾਂ ਨੇ ਹੀ ਮੇਰਾ ਵਿਆਹ ਤੈਅ ਕਰ ਦਿੱਤਾ। ਵਿਆਹ ਨੂੰ ਲੈ ਕੇ ਮੇਰਾ ਕੋਈ ਸੁਪਨਾ ਨਹੀਂ ਸੀ, ਕਿਉਂਕਿ ਮੈਂ ਅੱਜ ਤੱਕ ਕਿਸੇ ਰਿਸ਼ਤੇ ਨੂੰ ਨਹੀਂ ਜਾਣਦੀ ਸੀ ਕਿ ਜੋ ਆਪਣਾ ਹੋਵੇ। ਬਸ ਖੁਸ਼ ਸੀ ਕਿ ਮੈਨੂੰ ਕੋਈ ਅੱਜ ਆਪਣਾ ਮਿਲ ਜਾਊ, ਜਿਸ ਨਾਲ ਮੈਂ ਆਪਣੇ ਦਿਲ ਦੀਆਂ ਗੱਲਾਂ ਅਤੇ ਦੁੱਖ ਸੁੱਖ ਸਾਂਝੇ ਕਰ ਸਕਦੀ ਹਾਂ। ਇਹੀ ਸਭ ਸੋਚ ਕੇ ਮੈਂ ਵਿਆਹ ਲਈ ਹਾਂ ਕਰ ਦਿੱਤੀ ਸੀ ਤੇ ਮੇਰੇ ਅਨਾਥ ਆਸ਼ਰਮ ਦੀ ਇੰਚਾਰਜ ਨੇ ਮੇਰਾ ਵਿਆਹ ਅਨਾਥ ਆਸ਼ਰਮ ਵਿੱਚ ਹੀ ਕਰਵਾ ਦਿੱਤਾ। ਮੈਂ ਆਪਣੇ ਸਹੁਰੇ ਪਹੁੰਚੀ ਤਾਂ ਬੈੱਡ ਦੇ ਉੱਤੇ ਸਿਮਟ ਕੇ ਬੈਠੀ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਨੂੰ ਲੱਗਦਾ ਸੀ ਕਿ ਡਰ ਦੇ ਮਾਰੇ ਮੇਰੀ ਜਾਨ ਹੀ ਨਿਕਲ ਜਾਣੀ ਹੈ। ਸ਼ਾਇਦ ਕੁਝ ਮੇਰੇ ਨਾਲ ਹੋਇਆ ਸੀ, ਉਹ ਹਾਲੇ ਤੱਕ ਕਿਸੇ ਕੁੜੀ ਨਾਲ ਨਹੀਂ ਹੋਇਆ ਸੀ। ਮੈਂ ਤਾਂ ਇਸ ਗੱਲ ਨੂੰ ਜਾਣਦੀ ਵੀ ਨਹੀਂ ਸੀ ਕਿ ਮੇਰੇ ਘਰ ਵਾਲੇ ਦੇ ਨਾਮ ਤੇ ਮੈਨੂੰ ਇੱਕ ਬਹੁਤ ਘਟੀਆ ਇਨਸਾਨ ਮਿਲੂਗਾ। ਮੈਂ ਅਨਾਥ ਆਸ਼ਰਮ ਵਿੱਚ ਪੜ੍ਹੀ ਸੀ ਤੇ ਮੇਰਾ ਘਰ ਅਨਾਥ ਆਸ਼ਰਮ ਵਿੱਚ ਹੀ ਸੀ। ਉਸ ਤੋਂ ਬਿਨਾਂ ਮੇਰਾ ਕੋਈ ਨਹੀਂ ਸੀ। ਉਹ ਆਦਮੀ ਮੈਨੂੰ ਉੱਥੋਂ ਹੀ ਵਿਆਹ ਕੇ ਲਿਆਇਆ ਸੀ। ਮੈਂ ਜਾਣਦੀ ਸੀ ਮੇਰੇ ਅੱਗੇ ਪਿੱਛੇ ਕੋਈ ਨਹੀਂ ਜੋ ਮੇਰੇ ਘਰ ਵਾਲੇ ਨੂੰ ਉਸ ਦੀ ਇਸ ਘਟੀਆ ਵਰਤਾਵ ਲਈ ਪੁੱਛ ਸਕੇ। ਬੇਬਸ ਤੇ ਮਜਬੂਰੀ ਵਿੱਚ ਮੈਂ ਘੁੱਟ ਕੇ ਰਹਿ ਗਈ ਸੀ। ਵਿਆਹ ਦੀ ਰਾਤ ਲਈ ਮੈਂ ਬਹੁਤੇ ਸੁਪਨੇ ਨਹੀਂ ਦੇਖੇ ਸੀ, ਕਿਉਂਕਿ ਮੈਂ ਤਾਂ ਜਾਣਦੀ ਸੀ ਕਿ ਅਨਾਥ ਆਸ਼ਰਮ ਤੋਂ ਆਈ ਹਾਂ। ਮੇਰੇ ਲਈ ਇਹੀ ਬਹੁਤ ਸੀ ਕਿ ਮੈਨੂੰ ਕੋਈ ਸਹਾਰਾ ਮਿਲ ਗਿਆ ਸੀ। ਮੇਰੇ ਘਰ ਵਾਲੇ ਦੀ ਉਮਰ 38 ਸਾਲ ਦੀ ਸੀ ਤੇ ਦੇਖਣ ਵਿੱਚ ਠੀਕ ਠਾਕ ਹੱਟਾ ਕੱਟਾ ਨੌਜਵਾਨ ਮੁੰਡਾ ਸੀ। ਆਸ਼ਰਮ ਦੀਆਂ ਸਹੇਲੀਆਂ ਨੇ ਹੀ ਮੈਨੂੰ ਤਿਆਰ ਕਰ ਦਿੱਤਾ ਸੀ। ਮੈਂ ਉਸ ਨੂੰ ਵਿਆਹ ਦੇ ਸਮੇਂ ਹੀ ਦੇਖਿਆ ਸੀ, ਜਦੋਂ ਮੈਨੂੰ ਆਪਣੇ ਘਰ ਵਿਦਾ ਕਰਵਾ ਕੇ ਲਿਆਇਆ ਸੀ। ਉਸ ਸਮੇਂ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਕਿਸਮਤ ਦਾ ਸੌਦਾ ਤੇ ਖਰੀਦਦਾਰ ਕਰਨ ਵਾਲਾ ਕੌਣ ਹੈ। ਸਹੇਲੀਆਂ ਤੋਂ ਵਿਛੜ ਕੇ ਰੋਂਦੀ ਧੋਂਦੀ ਸਹੁਰੇ ਆ ਗਈ ਸੀ। ਉਹ ਠੀਕ ਠਾਕ ਸੀ, ਘਰ ਵਿੱਚ ਇਕੱਲਾ ਹੀ ਰਹਿੰਦਾ। ਘਰ ਬਹੁਤ ਸਾਫ਼ ਸੁਥਰਾ ਸੀ ਤੇ ਵਧੀਆ ਇਲਾਕੇ ਵਿੱਚ ਬਣਿਆ ਸੀ। 3-4 ਕਮਰੇ ਸੀ ਜਿੱਥੇ ਬਸ ਉਹ ਇਕੱਲਾ ਹੀ ਰਹਿੰਦਾ ਸੀ। ਅਨਾਥ ਆਸ਼ਰਮ ਦੀ ਇੰਚਾਰਜ ਨੇ ਮੈਨੂੰ ਇਹੀ ਕਿਹਾ ਸੀ ਕਿ ਉਸ ਨੇ ਤੈਨੂੰ ਤੇਰੀ ਫੋਟੋ ਦੇਖ ਕੇ ਪਸੰਦ ਕੀਤਾ ਤੇ ਉਸ ਨੇ ਮੈਨੂੰ ਹੱਥ ਫੜ ਕੇ ਕਮਰੇ ਵਿੱਚ ਬਿਠਾਇਆ ਤੇ ਕਹਿਣ ਲੱਗਿਆ, ਆਪਣੀ ਚੁੰਨੀ ਉਤਾਰ। ਇਹ ਕਹਿ ਕੇ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਆਪਣੀ ਚੁੰਨੀ ਉਤਾਰ ਕੇ ਕਮਰੇ ਵਿੱਚ ਦੇਖਿਆ। ਕਮਰਾ ਬਹੁਤ ਹੀ ਸੋਹਣਾ ਸਜਿਆ ਸੀ। ਹਰ ਪਾਸੇ ਫੁੱਲਾਂ ਦੀ ਮਹਿਕ ਆ ਰਹੀ ਸੀ। ਮੇਰੇ ਦਿਲ ਵਿੱਚ ਵਿਆਹ ਲਈ ਉਮੰਗ ਸੀ। ਮੈਂ ਬਹੁਤ ਖੁਸ਼ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਮੇਰੀ ਪ੍ਰੀਖਿਆ ਲਿੱਤੀ ਜਾ ਰਹੀ ਹੈ। ਥੋੜ੍ਹੀ ਦੇਰ ਬਾਅਦ ਉਹ ਕਮਰੇ ਵਿੱਚ ਆਇਆ।
ਆਪਣੇ ਕਮਰੇ
ਕਮਰੇ ਵਿੱਚ ਬੈਠੀ ਸੀ ਤਾਂ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤੇ ਉਸ ਨੂੰ ਦੇਖ ਕੇ ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਗਿਆ। ਉਸ ਦਾ ਰੰਗ ਸਾਂਵਲਾ ਸੀ, ਸਰੀਰ ਤੋਂ ਤਕੜਾ ਸੀ। ਮੈਨੂੰ ਲੱਗਿਆ ਕਿ ਅਨਾਥ ਆਸ਼ਰਮ ਦੇ ਇੰਚਾਰਜ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ, ਪਰ ਇਹ ਮੇਰੀ ਕਿਸਮਤ ਸੀ। ਮੈਂ ਆਪਣੀ ਕਿਸਮਤ ਨਾਲ ਨਹੀਂ ਲੜ ਸਕਦੀ ਸੀ। ਮਾਂ-ਬਾਪ ਨਹੀਂ ਸੀ ਜੋ ਮੇਰਾ ਰਿਸ਼ਤਾ ਲੱਭਦੇ। ਫੋਟੋ ਦਿਖਾ ਕੇ ਹੀ ਮੇਰੀ ਰਜ਼ਾਮੰਦੀ ਪੁੱਛੀ ਗਈ ਸੀ।
ਅਨਾਥ ਆਸ਼ਰਮ
ਆਸ਼ਰਮ ਵਿੱਚ ਜਿੱਦਾਂ ਦਾ ਰਿਸ਼ਤਾ ਆਇਆ, ਉਹੀ ਤੈਅ ਕਰ ਦਿੱਤਾ ਗਿਆ ਸੀ। ਮੈਂ ਆਪਣਾ ਦਿਲ ਮਜ਼ਬੂਤ ਕੀਤਾ ਤੇ ਸੋਚਿਆ ਕਿ ਚਲੋ ਰਮੇਸ਼ ਦੇ ਨਾਲ ਰਹਿੰਦੇ-ਰਹਿੰਦੇ ਉਸ ਨਾਲ ਪਿਆਰ ਹੋ ਜਾਊਗਾ।
ਪਰ ਮੈਂ ਨਹੀਂ ਜਾਣਦੀ ਸੀ ਕਿ ਉਹ ਘਰ ਵਾਲਾ ਨਹੀਂ, ਸਗੋਂ ਘਟੀਆ ਇਨਸਾਨ ਹੈ। ਵਿਆਹ ਦੀ ਰਾਤ ਉਹ ਮੇਰੇ ਕੋਲ ਬੈਠਣ ਦੀ ਬਜਾਏ ਸਾਹਮਣੇ ਕੁਰਸੀ 'ਤੇ ਬੈਠ ਗਿਆ ਅਤੇ ਆਪਣੀਆਂ ਲੱਤਾਂ ਮੇਜ਼ 'ਤੇ ਰੱਖ ਲਈਆਂ ਅਤੇ ਸਾਹਮਣੇ ਬੈਠਾ ਸਿਗਰਟ ਪੀ ਰਿਹਾ ਸੀ ਤੇ ਮੈਂ ਬੈੱਡ 'ਤੇ ਬੈਠੀ ਸੀ। ਉਹ ਮੈਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਮੇਰੇ ਪੂਰੇ ਸਰੀਰ ਨੂੰ ਦੇਖ ਰਿਹਾ ਸੀ। ਮੈਨੂੰ ਬਹੁਤ ਹੀ ਅਜੀਬ ਲੱਗ ਰਿਹਾ ਸੀ। ਮੈਨੂੰ ਘਬਰਾਹਟ ਹੋ ਰਹੀ ਸੀ ਕਿ ਆਖਰ ਉਹ ਇੱਦਾਂ ਮੇਰੇ ਵੱਲ ਕਿਉਂ ਦੇਖ ਰਿਹਾ ਸੀ। ਉਸ ਦੀ ਤੱਕਣੀ ਮੈਨੂੰ ਬਿਲਕੁਲ ਵੀ ਚੰਗੀ ਨਹੀਂ ਲੱਗ ਰਹੀ ਸੀ। ਮੈਂ ਆਪਣੇ ਆਪ ਵਿੱਚ ਡਰੀ ਬੈਠੀ ਸੀ। ਮਹਿਸੂਸ ਹੁੰਦਾ ਸੀ ਕਿ ਮੈਂ ਕਿੱਥੇ ਆ ਗਈ ਹਾਂ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੇਰਾ ਘਰ ਵਾਲਾ ਸਿਗਰਟ ਪੀਂਦੇ ਹੋਏ ਕਹਿਣ ਲੱਗਿਆ, ਛੇਤੀ ਕਰ, ਆਪਣੀ ਚੁੰਨੀ ਉਤਾਰ। ਮੈਂ ਡਰ ਗਈ ਸੀ। ਮੈਂ ਉਸ ਨੂੰ ਹੈਰਾਨੀ ਨਾਲ ਦੇਖਿਆ ਸੀ। ਘਰ ਵਾਲੇ ਨੂੰ ਚਾਹੀਦਾ ਸੀ ਮੇਰੇ ਕੋਲ ਬੈਠਦਾ, ਮੈਨੂੰ ਉਹ ਆਪਣੇ ਆਪ 'ਤੇ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕਰਦਾ। ਉਸਨੇ ਜੋ ਕੁਝ ਮੇਰੇ ਨਾਲ ਕੀਤਾ ਉਹ ਬਰਦਾਸ਼ਤ ਕਰਨ ਦੇ ਕਾਬਲ ਨਹੀਂ ਸੀ। ਬੜਾ ਹੀ ਘਟੀਆ ਸਲੂਕ ਸੀ। ਮੇਰੇ ਘਰਵਾਲੇ ਦੇ ਚਿਹਰੇ 'ਤੇ ਇੱਕ ਅਜੀਬ ਜਿਹੇ ਸਵਾਲ ਦਿਸ ਰਹੇ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਡਰੀ ਸਿਮਟੀ ਬੈਠੀ ਸੀ, ਘਬਰਾ ਰਹੀ ਸੀ। ਸਮਝ ਨਹੀਂ ਆ ਰਿਹਾ ਸੀ ਕੀ ਕਰਾਂ ਤੇ ਕੀ ਨਾ ਕਰਾਂ। ਹੁਣ ਮੈਂ ਪਰੇਸ਼ਾਨੀ ਵਿੱਚ ਪੈ ਗਈ ਸੀ। ਭਲਾ ਇਹ ਕੀ ਤਰੀਕਾ ਹੈ? ਜਦੋਂ ਉਸਨੇ ਦੁਬਾਰਾ ਤੋਂ ਇੱਕਦਮ ਸਖਤ ਸ਼ਬਦਾਂ ਨਾਲ ਕਿਹਾ, ਤੈਨੂੰ ਸੁਣਦਾ ਨਹੀਂ? ਆਪਣੀ ਚੁੰਨੀ ਉਤਾਰ। ਮੈਂ ਘਬਰਾ ਕੇ ਚੁੰਨੀ ਨੂੰ ਪਿੱਛੇ ਕਰ ਦਿੱਤਾ। ਮੇਰੇ ਹੱਥ ਕੰਬ ਰਹੇ ਸੀ। ਉਹ ਮੇਰੇ ਸਾਹਮਣੇ ਬੈਠਾ ਸੀ ਤੇ ਮੇਰੇ ਵੱਲ ਤੱਕੀ ਜਾ ਰਿਹਾ ਸੀ। ਮੈਂ ਉਸ ਦੀਆਂ ਅੱਖਾਂ ਤੋਂ ਪਰੇਸ਼ਾਨ ਹੋ ਗਈ ਸੀ। ਬੜਾ ਹੀ ਅਜੀਬ ਸਲੂਕ ਸੀ। ਫਿਲਹਾਲ ਮੈਂ ਆਪਣੀ ਚੁੰਨੀ ਉਤਾਰ ਦਿੱਤੀ ਤੇ ਬੈੱਡ 'ਤੇ ਰੱਖ ਦਿੱਤੀ। ਹੁਣ ਉਸ ਦੀ ਨਜ਼ਰ ਤੋਂ ਮੈਨੂੰ ਹੋਰ ਵੀ ਸ਼ਰਮ ਆ ਰਹੀ ਸੀ। ਉਹ ਲਗਾਤਾਰ ਮੈਨੂੰ ਹੀ ਦੇਖੀ ਜਾ ਰਿਹਾ ਸੀ ਤੇ ਕਹਿਣ ਲੱਗਿਆ, ਆਪਣੇ ਗਹਿਣੇ ਵੀ ਉਤਾਰ ਦੇ। ਉਸ ਦੀ ਹਰ ਗੱਲ ਮੈਨੂੰ ਪਰੇਸ਼ਾਨੀ ਵਿੱਚ ਪਾ ਰਹੀ ਸੀ। ਮੈਂ ਹੌਲੀ-ਹੌਲੀ ਆਪਣੇ ਸਾਰੇ ਗਹਿਣੇ ਉਤਾਰ ਦਿੱਤੇ, ਪਰ ਉਸ ਤੋਂ ਬਾਅਦ ਜੋ ਕੁਝ ਉਸਨੇ ਮੈਨੂੰ ਕਿਹਾ, ਮੈਂ ਸਾਫ਼ ਮਨ੍ਹਾ ਕਰ ਦਿੱਤਾ ਤੇ ਖੜ੍ਹੀ ਹੋ ਗਈ। ਮੇਰੇ ਮਨ੍ਹਾ ਕਰਨ ਦੇ ਉੱਤੇ ਜਿੱਦਾਂ ਉਸ ਦਾ ਖੂਨ ਖੌਲ ਗਿਆ, ਗੁੱਸੇ ਵਿੱਚ ਖੜ੍ਹਾ ਹੋਇਆ।
ਮੇਰੇ ਕੋਲ
ਆਇਆ ਤੇ ਕਹਿਣ ਲੱਗਿਆ, ਤੈਨੂੰ ਸੁਣਦਾ ਨਹੀਂ? ਮੈਂ ਕਿਹਾ, ਮੈਂ ਤੁਹਾਡੀ ਇਹ ਗੱਲ ਨਹੀਂ ਮੰਨ ਸਕਦੀ। ਗੁੱਸੇ 'ਚ ਕਹਿਣ ਲੱਗਿਆ, ਜੇ ਮੇਰੀ ਗੱਲ ਨਾ ਮੰਨੀ ਤਾਂ ਮੈਂ ਤੇਰੇ ਨਾਲ ਬਹੁਤ ਬੁਰਾ ਹਾਲ ਕਰੂੰਗਾ। ਪਰ ਮੈਂ ਕਿਸੇ ਵੀ ਕੀਮਤ 'ਤੇ ਉਸ ਦੀ ਗੱਲ ਨਹੀਂ ਮੰਨ ਸਕਦੀ ਸੀ। ਮੈਂ ਉਸ ਨੂੰ ਕਿਹਾ ਕਿ ਇਹ ਮੇਰੇ ਤੋਂ ਨਹੀਂ ਹੋ ਸਕਦਾ। ਮੈਨੂੰ ਲਗਾਤਾਰ ਗੁੱਸੇ ਵਿੱਚ ਮੈਨੂੰ ਇੱਕੋ ਹੀ ਗੱਲ ਕਹੀ ਜਾ ਰਿਹਾ ਸੀ ਕਿ ਤੂੰ ਆਪਣੇ ਕੱਪੜੇ ਉਤਾਰ, ਪਰ ਮੈਂ ਨਹੀਂ ਕਰ ਸਕਦੀ ਸੀ।
ਮੈਨੂੰ।
ਉਸ ਨੇ ਮੇਰੇ ਮੂੰਹ 'ਤੇ ਥੱਪੜ ਮਾਰਿਆ ਤੇ ਕਹਿਣ ਲੱਗਿਆ, ਆਪਣੀ ਔਕਾਤ ਭੁੱਲ ਗਈ? ਮੈਂ ਤੈਨੂੰ ਕਿੱਥੋਂ ਲੈ ਕੇ ਆਇਆ ਹਾਂ? ਤੂੰ ਮੇਰੇ ਪੈਰਾਂ ਦੀ ਜੁੱਤੀ ਬਰਾਬਰ ਹੈ। ਜੇ ਤੂੰ ਨਾ ਕੀਤੀ ਤਾਂ ਹੁਣ ਮੈਂ ਤੈਨੂੰ ਜਾਨੋਂ ਮਾਰ ਦੇਣਾ ਹੈ। ਮੈਂ ਡਰ ਦੇ ਮਾਰੇ ਰੋਣ ਲੱਗ ਗਈ ਸੀ। ਮੈਨੂੰ ਉਸ ਆਦਮੀ ਤੋਂ ਇਸ ਦੀ ਉਮੀਦ ਨਹੀਂ ਸੀ। ਮੈਂ ਘਬਰਾ ਗਈ ਤਾਂ ਉਸ ਨੇ ਬਾਂਹ ਫੜ ਕੇ ਮੈਨੂੰ ਆਪਣੇ ਨੇੜੇ ਕੀਤਾ। ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਸੀ ਤੇ ਫਿਰ ਕਹਿਣ ਲੱਗਿਆ, ਜੋ ਤੈਨੂੰ ਕਿਹਾ ਉਹ ਕਰ। ਮੈਂ ਰੋਈ ਜਾ ਰਹੀ ਸੀ। ਮੈਂ ਉਸ ਤੋਂ ਮਾਫ਼ੀ ਮੰਗੀ, ਕਿਹਾ ਕਿ ਮੇਰੇ ਤੋਂ ਨਹੀਂ ਹੋਣਾ, ਮੈਥੋਂ ਨਾ ਕਰਵਾਓ, ਮੈਂ ਇਹ ਸਭ ਨਹੀਂ ਕਰ ਸਕਦੀ। ਔਰਤ ਦੀ ਸ਼ਰਮ ਹੀ ਉਸ ਦਾ ਗਹਿਣਾ ਹੁੰਦਾ ਹੈ, ਉਸ ਨੂੰ ਰਹਿਣ ਦਿਓ। ਮੇਰੀ ਗੱਲ ਸੁਣ ਕੇ ਹੱਸਣ ਲੱਗਿਆ ਤੇ ਕਹਿਣ ਲੱਗਿਆ, ਜਿਸ ਥਾਂ ਤੋਂ ਤੂੰ ਆਈ ਹੈ ਉਸ ਥਾਂ ਦੇ ਮੈਂ ਚੱਪੇ-ਚੱਪੇ ਨੂੰ ਜਾਣਦਾ। ਉੱਥੇ ਸ਼ਰਮ ਨਾਮ ਦੀ ਕੋਈ ਚੀਜ਼ ਨਹੀਂ। ਮੇਰੇ ਸਾਹਮਣੇ ਜ਼ਿਆਦਾ ਡਰਾਮੇਬਾਜ਼ੀ ਨਾ ਕਰ। ਮੈਂ ਜਾਣਦਾ ਕਿ ਉੱਥੇ ਕੀ ਕੁਝ ਚੱਲਦਾ ਹੈ।
ਕਿਹੜੀਆਂ ਰੰਗਰਲੀਆਂ ਮਨਾਈਆਂ ਜਾਂਦੀਆਂ ਨੇ। ਉੱਥੋਂ ਦੇ ਮਰਦਾਂ ਦਾ ਤੇਰੇ ਵਰਗੀਆਂ ਕੁੜੀਆਂ ਦਿਲ ਬਹਿਲਾਉਂਦੀਆਂ ਨੇ। ਆਖਰ ਤੈਨੂੰ ਜ਼ਮੀਨ ਤੋਂ ਚੁੱਕਿਆ ਤੇ ਅਸਮਾਨ 'ਤੇ ਰੱਖਿਆ। ਜੇ ਤੂੰ ਚਾਹੁੰਦੀ ਹੈ ਕਿ ਮੈਂ ਤੇਰੇ ਨਾਲ ਸਹੀ ਰਵਾਂ ਤਾਂ ਮੈਂ ਤੈਨੂੰ ਜਿੱਦਾਂ ਕਹਿਣਾ ਉੱਦਾਂ ਕਰ। ਮੈਂ ਉਸ ਨੂੰ ਬੜੀ ਹੈਰਾਨੀ ਨਾਲ ਦੇਖ ਰਹੀ ਸੀ। ਮੈਨੂੰ ਬੜਾ ਹੀ ਅਜੀਬ ਲੱਗ ਰਿਹਾ ਸੀ ਕਿ ਉਹ ਮੈਨੂੰ ਇਹ ਸਭ ਕਿਉਂ ਕਹਿ ਰਿਹਾ ਸੀ।
ਬੜੇ
ਬੜੇ ਹੀ ਅਜੀਬ ਕਿਸਮ ਦਾ ਇਨਸਾਨ ਸੀ। ਥੋੜ੍ਹਾ ਸ਼ੱਕੀ ਸੁਭਾਅ ਦਾ ਲੱਗਦਾ ਸੀ ਤੇ ਇਹੋ ਜਿਹੀਆਂ ਗੱਲਾਂ ਕਰ ਰਿਹਾ ਸੀ। ਡਰ ਦੇ ਮਾਰੇ ਮੈਂ ਕੁਝ ਬੋਲ ਨਹੀਂ ਪਾ ਰਹੀ ਸੀ। ਸਾਡਾ ਅਨਾਥ ਆਸ਼ਰਮ ਬਿਲਕੁਲ ਉੱਦਾਂ ਦਾ ਨਹੀਂ ਸੀ ਜਿੱਦਾਂ ਦਾ ਉਹ ਸਮਝ ਰਿਹਾ ਸੀ। ਸਾਡੀ ਇੰਚਾਰਜ ਬਹੁਤ ਵਧੀਆ ਸੀ। ਸਾਨੂੰ ਉਸ ਨੇ ਬਿਲਕੁਲ ਮਾਵਾਂ ਵਾਂਗ ਪਾਲਿਆ, ਸਾਡੀ ਰੱਖਿਆ ਕਰਦੀ। ਮੈਂ ਨਹੀਂ ਜਾਣਦੀ ਕਿ ਦੂਜੇ ਅਨਾਥ ਆਸ਼ਰਮ ਵਿੱਚ ਕੁੜੀਆਂ ਨਾਲ ਕੀ ਹੁੰਦਾ, ਕਿਹੜੇ ਖੇਲ ਖੇਲੇ ਜਾਂਦੇ ਨੇ, ਲੇਕਿਨ ਜਿੱਥੋਂ ਮੈਂ ਆਈ ਸੀ, ਜਿੱਥੇ ਅੱਖ ਖੋਲ੍ਹੀ ਸੀ, ਸਾਨੂੰ ਬਿਲਕੁਲ ਆਪਣੀਆਂ ਧੀਆਂ ਵਾਂਗੂ ਪਾਲਿਆ ਗਿਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਹਾਨੂੰ ਗਲਤਫਹਿਮੀ ਹੈ, ਅਜਿਹਾ ਕੁਝ ਨਹੀਂ ਜੋ ਤੁਸੀਂ ਸੋਚ ਰਹੇ ਹੋ। ਉਸ ਨੇ ਮੇਰੀ ਬਾਂਹ ਨੂੰ ਘੁੱਟ ਕੇ ਫੜ ਲਿਆ ਤੇ ਕਿਹਾ, ਬਕਵਾਸ ਨਾ ਕਰ, ਤੈਨੂੰ ਕਹਿ ਰਿਹਾ ਹਾਂ ਉਹ ਕਰ।
ਜੋ
ਆਪਣੇ ਕੱਪੜੇ ਉਤਾਰ, ਉਸ ਨੇ ਮੈਨੂੰ ਧੱਕਾ ਦਿੰਦੇ ਹੋਏ ਕਿਹਾ। ਮੈਂ ਜ਼ਮੀਨ 'ਤੇ ਗਿਰਦੇ-ਗਿਰਦੇ ਬਚੀ। ਮੈਂ ਤਾਂ ਸੁਣਿਆ ਸੀ ਕਿ ਪਤੀ ਪਤਨੀ ਦੀ ਰੱਖਿਆ ਕਰਦਾ, ਪਰਮਾਤਮਾ ਨੇ ਰਿਸ਼ਤਾ ਬਹੁਤ ਪਵਿੱਤਰ ਬਣਾਇਆ, ਸ਼ਰਮ ਔਰਤ ਦਾ ਗਹਿਣਾ ਹੁੰਦਾ, ਦੋਨੋਂ ਇੱਕ ਦੂਜੇ ਲਈ ਹਿਫਾਜ਼ਤ ਕਰਦੇ ਨੇ। ਪਰ ਮੇਰਾ ਘਰ ਵਾਲਾ ਕਿੱਦਾਂ ਦਾ ਸੀ ਜੋ ਮੇਰੇ ਤੋਂ ਇਹ ਬੇਪਰਦਾ ਕੰਮ ਕਰਵਾ ਰਿਹਾ ਸੀ। ਮੈਂ ਜਲਦੀ ਨਾਲ ਕਮਰੇ ਤੋਂ ਬਾਹਰ ਨਿਕਲੀ। ਮੈਂ ਇੱਕ ਸੁਰੱਖਿਆ ਦੀ ਜਗ੍ਹਾ ਲੱਭ ਰਹੀ ਸੀ ਜੋ ਮੈਨੂੰ ਉਸ ਘਰ ਵਿੱਚ ਕਿਤੇ ਵੀ ਨਜ਼ਰ ਨਹੀਂ ਆਈ। ਪਰ ਮੈਂ ਸ਼ਾਇਦ ਇੰਨੀ ਖੁਸ਼ਨਸੀਬ ਨਹੀਂ ਸੀ ਕਿ ਉਹ ਆਦਮੀ ਮੇਰੀ ਗੱਲ ਮੰਨਦਾ। ਉਸ ਨੇ ਜਲਦੀ ਨਾਲ ਮੇਰੇ ਪਿੱਛੇ ਆਇਆ ਤੇ ਮੇਰੀ ਬਾਂਹ ਨੂੰ ਫੜ ਲਿਆ। ਮੈਂ ਬਹੁਤ ਚੀਕਾਂ ਮਾਰੀਆਂ, ਮੈਨੂੰ ਛੱਡ ਦਿਓ, ਮੈਂ ਤੁਹਾਡੇ ਨਾਲ ਆਪਣੀ ਜ਼ਿੰਦਗੀ ਨਹੀਂ ਬਿਤਾ ਸਕਦੀ, ਮੈਨੂੰ ਵਾਪਸ ਆਸ਼ਰਮ ਜਾਣ ਦਿਓ। ਸਿਰਫ ਇਹ ਕਹਿਣਾ ਹੀ ਸੀ ਕਿ ਉਸ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਮੈਨੂੰ ਬੈੱਡ 'ਤੇ ਧੱਕਾ ਦਿੱਤਾ ਤੇ ਸਿਗਰਟ ਦੇ ਨਾਲ ਮੇਰੇ ਸਰੀਰ ਦੇ ਉੱਤੇ ਨਿਸ਼ਾਨ ਲਾਉਣੇ ਸ਼ੁਰੂ ਕਰ ਦਿੱਤੇ।
ਤੇ ਕਹਿਣ
ਕਹਿਣ ਲੱਗਿਆ, ਦੇਖਦਾ ਤੂੰ ਕਦੋਂ ਤੱਕ ਮੇਰੀ ਗੱਲ ਨਹੀਂ ਮੰਨਦੀ। ਇਹ ਸਭ ਦੇਖ ਕੇ ਮੈਂ ਆਪਣੇ ਹੋਸ਼ ਗਵਾਉਣ ਲੱਗੀ ਸੀ। ਮੇਰਾ ਸੂਟ ਬੁਰੀ ਤਰ੍ਹਾਂ ਜਲ ਗਿਆ ਸੀ। ਮੈਂ ਉਸ ਨੂੰ ਉਤਾਰ ਦਿੱਤਾ ਤੇ ਪੂਰੇ ਸਰੀਰ ਦੇ ਉੱਤੇ ਬੈੱਡ ਦੀ ਚੱਦਰ ਚੁੱਕ ਕੇ ਆਪਣੇ ਆਪ ਨੂੰ ਢੱਕ ਲਿਆ ਸੀ। ਪਰ ਮੈਂ ਲਗਾਤਾਰ ਰੋਈ ਜਾ ਰਹੀ ਸੀ। ਮੈਨੂੰ ਇੱਦਾਂ ਬੇਬਸ ਦੇਖ ਕੇ ਹੱਸਦਾ ਹੋਇਆ ਕਮਰੇ ਤੋਂ ਬਾਹਰ ਗਿਆ। ਮੈਂ ਆਪਣੀ ਕਿਸਮਤ 'ਤੇ ਰੋ ਰਹੀ ਸੀ। ਸਵੇਰ ਤੱਕ ਇੱਦਾਂ ਹੀ ਰੋਂਦੀ ਰਹੀ। ਫਿਰ ਉਹ ਸਵੇਰੇ ਕਮਰੇ 'ਚ ਆਇਆ ਤਾਂ ਉਸ ਦੇ ਹੱਥ ਵਿੱਚ ਇੱਕ ਬੈਗ ਸੀ। ਉਸ ਬੈਗ ਨੂੰ ਉਸ ਨੇ ਮੇਰੇ ਕੋਲ ਸੁੱਟਿਆ ਤੇ ਕਹਿਣ ਲੱਗਿਆ, ਇਸ ਵਿੱਚ ਕੁਝ ਕੱਪੜੇ ਨੇ, ਉਸ ਨੂੰ ਪਾ ਕੇ ਬਾਹਰ ਆ, ਨਾਸ਼ਤਾ ਬਣਾ ਕੇ ਦੇ।
ਮੈਨੂੰ
ਉਹ ਬਹੁਤ ਹੀ ਘਟੀਆ ਤੇ ਕਮੀਨਾ ਆਦਮੀ ਸੀ। ਮੈਂ ਉਸ ਦੇ ਲਿਆਂਦੇ ਕੱਪੜੇ ਪਾਏ ਤੇ ਰੋਂਦੇ-ਰੋਂਦੇ ਕਮਰੇ ਤੋਂ ਬਾਹਰ ਆਈ। ਸਾਹਮਣੇ ਇੱਕ ਛੋਟੀ ਜਿਹੀ ਰਸੋਈ ਸੀ। ਰਸੋਈ ਦੇ ਵਿੱਚ ਭਾਂਡਿਆਂ ਦਾ ਢੇਰ ਲੱਗਿਆ ਸੀ ਅਤੇ ਰਸੋਈ ਬਹੁਤ ਹੀ ਜ਼ਿਆਦਾ ਗੰਦੀ ਸੀ। ਸਮਝ ਨਹੀਂ ਆ ਰਿਹਾ ਸੀ ਕਿੱਥੋਂ ਸ਼ੁਰੂ ਕਰਾਂ। ਸਭ ਤੋਂ ਪਹਿਲਾਂ ਤਾਂ ਮੈਂ ਰਸੋਈ ਵਿੱਚ ਸਾਫ਼ ਕੀਤੇ, ਪੂਰੀ ਰਸੋਈ ਗੰਦੀ ਸੀ। ਫਿਰ ਉਸ ਤੋਂ ਬਾਅਦ ਨਾਸ਼ਤਾ ਬਣਾਉਣ ਲੱਗੀ। ਮੈਂ ਨਾਸ਼ਤਾ ਬਣਾ ਕੇ ਮੇਜ਼ 'ਤੇ ਰੱਖ ਦਿੱਤਾ, ਪਰ ਮੈਂ ਉਸ ਦੇ ਨਾਲ ਬੈਠ ਕੇ ਨਾਸ਼ਤਾ ਨਹੀਂ ਕੀਤਾ। ਰਸੋਈ ਵਿੱਚ ਖੜ੍ਹੇ-ਖੜ੍ਹੇ ਹੀ ਮੈਂ ਨਾਸ਼ਤਾ ਕੀਤਾ।
ਅਤੇ ਫਿਰ ਸਫਾਈ ਕਰਨ ਲੱਗੀ। ਰਮੇਸ਼ ਨਾਸ਼ਤਾ ਕਰਕੇ ਰਸੋਈ ਵਿੱਚ ਆਇਆ ਤੇ ਉਸ ਨੂੰ ਆਪਣੇ ਕੋਲ ਦੇਖ ਕੇ ਮੈਨੂੰ ਬਹੁਤ ਡਰ ਲੱਗ ਰਿਹਾ ਸੀ।
ਉਹ ਮੇਰੇ
ਮੇਰੇ ਕੋਲ ਆ ਕੇ ਕਹਿਣ ਲੱਗਿਆ, ਜੋ ਹਰਕਤ ਤੂੰ ਰਾਤ ਕੀਤੀ ਹੈ, ਜੇ ਤੂੰ ਅੱਜ ਫੇਰ ਕੀਤੀ ਤਾਂ ਪੂਰੇ ਕਮਰੇ 'ਚ ਅੱਗ ਲਾ ਦੇਣੀ ਹੈ ਤੇ ਤੈਨੂੰ ਵਿੱਚ ਹੀ ਜਾਲ ਦੇਣਾ ਹੈ। ਇਹ ਸੁਣ ਕੇ ਤਾਂ ਮੇਰੀ ਧੜਕਣ ਰੁਕ ਗਈ ਸੀ। ਇਹ ਕਹਿ ਕੇ ਉਹ ਬਾਹਰ ਚਲਾ ਗਿਆ ਸੀ ਤੇ ਮੈਂ ਡਰ ਗਈ ਸੀ। ਜਦ ਮੈਂ ਰੋਟੀ ਬਣਾ ਕੇ ਰਸੋਈ 'ਚੋਂ ਬਾਹਰ ਆਈ, ਉਹ ਘਰ ਨਹੀਂ ਸੀ ਤੇ ਮੈਂ ਸੁੱਖ ਦਾ ਸਾਹ ਲਿੱਤਾ।
ਬਾਰੇ
ਬਾਰੇ ਸੋਚ ਕੇ ਮੇਰਾ ਦਿਲ ਡਰ ਰਿਹਾ ਸੀ। ਮੈਂ ਹੁਣ ਤੱਕ ਸਮਝ ਨਹੀਂ ਪਾ ਰਹੀ ਸੀ ਕਿ ਆਦਮੀ ਇੱਦਾਂ ਕਿਉਂ ਕਰ ਰਿਹਾ ਹੈ। ਜੇ ਉਸ ਨੇ ਜ਼ੁਲਮ ਹੀ ਕਰਨੇ ਸੀ ਤਾਂ ਇੱਕ ਬੇਸਹਾਰਾ ਕੁੜੀ ਨੂੰ ਕਿਉਂ ਵਿਆਹ ਕੇ ਲਿਆਇਆ? ਮੈਂ ਤਾਂ ਨਿਆਣੇ ਹੁੰਦੇ ਤੋਂ ਹੀ ਦੁੱਖ ਸਹਿੰਦੀ ਆ ਰਹੀ ਹਾਂ। ਮੇਰੇ ਤਾਂ ਕੋਈ ਵੀ ਨਹੀਂ ਸੀ, ਨਾ ਬਾਪ, ਨਾ ਭਾਈ, ਨਾ ਭੈਣ, ਮੈਨੂੰ ਤਾਂ ਕਿਸੇ ਬਾਰੇ ਨਹੀਂ ਪਤਾ। ਮੈਂ ਸੋਚਿਆ ਕਿ ਮੈਂ ਭੱਜ ਜਾਂਦੀ ਹਾਂ, ਪਤਾ ਨਹੀਂ ਰਾਤ ਨੂੰ ਮੇਰੇ ਨਾਲ ਕੀ ਕਰੂਗਾ। ਇਸ ਲਈ ਮੈਂ ਕਮਰੇ ਵਿੱਚ ਗਈ ਤੇ ਛੋਟੇ ਜਿਹੇ ਬੈਗ ਵਿੱਚ ਆਪਣੇ ਜਿਹੜੇ ਕਿ ਉਹ ਮੇਰੇ ਲਈ ਲੈ ਕੇ ਆਇਆ ਸੀ ਅਤੇ ਬਾਹਰ ਜਾਣ ਲੱਗੀ।
ਪਾਏ
ਜਿੱਦਾਂ ਹੀ ਮੈਂ ਗੇਟ ਖੋਲ੍ਹਣ ਲੱਗੀ, ਮੇਰੇ ਹੋਸ਼ ਉੱਡ ਗਏ। ਗੇਟ ਦੇ ਬਾਹਰ ਜਿੰਦਾ ਲੱਗਾ ਸੀ। ਪੂਰਾ ਘਰ ਬੰਦ ਸੀ। ਕੋਈ ਅਜਿਹੀ ਥਾਂ ਨਹੀਂ ਸੀ ਜਿਸ ਵਿੱਚੋਂ ਮੈਂ ਬਾਹਰ ਨਿਕਲ ਸਕਾਂ। ਕੰਧਾਂ ਦੇ ਉੱਤੇ ਲੋਹੇ ਦੀਆਂ ਗਰਿੱਲਾਂ ਤਿੱਖੀਆਂ ਲੱਗੀਆਂ ਸੀ, ਜਿਸ 'ਤੇ ਚੜ੍ਹਨਾ ਇੱਕ ਕੁੜੀ ਦੇ ਵੱਸ ਦੀ ਗੱਲ ਨਹੀਂ। ਮੈਂ ਸਾਰੇ ਕਮਰੇ ਦੀਆਂ ਬਾਰੀਆਂ ਖੋਲ੍ਹ ਕੇ ਦੇਖੀਆਂ, ਪਰ ਕਿਤੋਂ ਵੀ ਲੰਘਣ ਦਾ ਰਾਹ ਨਹੀਂ ਸੀ। ਮੈਨੂੰ ਆਪਣਾ ਆਪ ਲੱਗਦਾ ਜਿੱਦਾਂ ਮੈਂ ਜੇਲ੍ਹ ਵਿੱਚ ਹੋਵਾਂ ਤੇ ਆਪਣੀ ਕਿਸਮਤ 'ਤੇ ਰੋਣਾ ਆ ਰਿਹਾ ਸੀ। ਮੈਂ ਰਾਤ ਦੀ ਰੋਟੀ ਬਣਾ ਲਈ। ਜਦੋਂ ਘਰ ਆਇਆ, ਡਰਦੇ ਮਾਰੇ ਮੈਂ ਆਪਣੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰਕੇ ਬੈਠ ਗਈ ਸੀ।
ਦਰਵਾਜ਼ਾ
ਮੈਂ ਉਸ ਦੇ ਆਉਣ ਤੋਂ ਪਹਿਲਾਂ ਰੋਟੀ ਖਾ ਲਈ। ਮੈਂ ਉਸ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਉਸ ਤੋਂ ਬਹੁਤ ਡਰ ਲੱਗ ਰਿਹਾ ਸੀ। ਪਰ 10 ਮਿੰਟ ਹੋਏ ਜਦ ਮੇਰੇ ਕਮਰੇ ਦਾ ਦਰਵਾਜ਼ਾ ਜ਼ੋਰ ਨਾਲ ਖੜਕਿਆ। ਮੇਰਾ ਦਿਲ ਧੜਕ ਗਿਆ। ਉਹ ਬਹੁਤ ਹੀ ਗੁੱਸੇ ਵਾਲੇ ਬੋਲਾਂ ਵਿੱਚ ਮੈਨੂੰ ਕਹਿ ਰਿਹਾ ਸੀ, ਦਰਵਾਜ਼ਾ ਖੋਲ੍ਹ, ਤੇਰਾ ਉਹ ਹਾਲ ਕਰੂੰਗਾ ਜੋ ਯਾਦ ਰੱਖੇਂਗੀ।
ਦਰਵਾਜ਼ਾ
ਤੂੰ ਕਮਰੇ ਵਿੱਚ ਕਿਸ ਦੇ ਨਾਲ ਬੈਠੀ ਹੈ? ਤੇਰੇ ਨਾਲ ਕਮਰੇ ਵਿੱਚ ਕੌਣ ਹੈ? ਇਹ ਸਭ ਸੁਣ ਕੇ ਮੇਰੇ ਹੋਸ਼ ਉੱਡ ਗਏ। ਜਿਸ ਤਰ੍ਹਾਂ ਦੀਆਂ ਹਰਕਤਾਂ ਉਸ ਨੇ ਰਾਤ ਕੀਤੀਆਂ ਸੀ, ਮੈਂ ਇਸ ਡਰ ਕਰਕੇ ਜਲਦੀ ਦਰਵਾਜ਼ਾ ਖੋਲ੍ਹ ਦਿੱਤਾ ਤੇ ਉਸ ਨੇ ਮੈਨੂੰ ਧੱਕਾ ਦੇ ਦਿੱਤਾ ਤੇ ਮੈਂ ਦੂਰ ਜਾ ਕੇ ਗਿਰੀ ਅਤੇ ਫਿਰ ਕਮਰੇ ਨੂੰ ਦੇਖਣ ਲੱਗਾ। ਕਦੇ ਬੈੱਡ ਦੇ ਨੀਚੇ ਦੇਖਦਾ ਤੇ ਕਦੇ ਪਰਦੇ ਪਿੱਛੇ ਦੇਖਦਾ। ਇੱਥੋਂ ਤੱਕ ਕਿ ਉਸ ਨੇ ਅਲਮਾਰੀ ਵੀ ਖੋਲ੍ਹ ਕੇ ਵੇਖੀ। ਮੈਂ ਕਿਹਾ, ਤੁਸੀਂ ਕੀ ਕਰ ਰਹੇ ਹੋ? ਇੱਥੇ ਕੋਈ ਨਹੀਂ। ਉਹ ਕਹਿਣ ਲੱਗਾ, ਫਿਰ ਦਰਵਾਜ਼ਾ ਕਿਉਂ ਬੰਦ ਕੀਤਾ? ਤੂੰ ਮੈਨੂੰ ਝੂਠ ਬੋਲ ਰਹੀ ਹੈ। ਇਹ ਕਹਿੰਦੇ ਹੋਏ ਉਸ ਨੇ ਮੇਰੇ ਮੂੰਹ 'ਤੇ ਥੱਪੜ ਮਾਰਿਆ। ਮੈਂ ਸਮਝ ਗਈ ਸੀ ਕਿ ਉਹ ਬਹੁਤ ਸ਼ੱਕੀ ਮਿਜ਼ਾਜ ਦਾ ਆਦਮੀ ਹੈ। ਪੂਰਾ ਕਮਰਾ ਦੇਖਣ ਤੋਂ ਬਾਅਦ ਕਹਿਣ ਲੱਗਾ, ਜੇ ਮੈਂ ਇੱਥੇ ਕਿਸੇ ਆਦਮੀ ਨੂੰ ਦੇਖਿਆ ਤਾਂ ਤੇਰੇ ਟੁਕੜੇ ਕਰ ਦੇਣੇ ਆ। ਇਹ ਕਹਿ ਕੇ ਉਹ ਕਮਰੇ 'ਚੋਂ ਬਾਹਰ ਚਲਾ ਗਿਆ। ਰਾਤ ਨੂੰ ਰਮੇਸ਼ ਨੇ ਫਿਰ ਤੋਂ ਮੇਰੇ ਨਾਲ ਉਹੀ ਗੱਲ ਕੀਤੀ ਜੋ ਮੈਨੂੰ ਮੇਰੀਆਂ ਹੀ ਨਜ਼ਰਾਂ ਵਿੱਚ ਗੇਰ ਦਿੰਦੀ ਸੀ। ਪਰ ਇਸ ਵਾਰੀ ਮੈਂ ਉਸ ਨਾਲ ਬਹਿਸ ਨਹੀਂ ਕੀਤੀ, ਕਿਉਂਕਿ ਮੈਂ ਕੁੱਟ ਨਹੀਂ ਖਾ ਸਕਦੀ ਸੀ। ਮੇਰੇ 'ਚ ਹਿੰਮਤ ਨਹੀਂ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਮੇਰਾ ਘਰਵਾਲਾ ਕਮਰੇ ਤੋਂ ਬਾਹਰ ਚਲਾ ਗਿਆ। ਉਸ ਨੇ ਹੁਣ ਤੱਕ ਮੈਨੂੰ ਹੱਥ ਨਹੀਂ ਲਾਇਆ ਸੀ।
ਪਰ ਹੁਣ
ਰੋਜ਼ ਹੀ ਇੱਦਾਂ ਹੁੰਦਾ, ਉਹ ਮੇਰੇ ਸਾਰੇ ਕੱਪੜੇ ਉਤਰਵਾ ਦਿੰਦਾ ਤੇ ਬਾਹਰ ਚਲਾ ਜਾਂਦਾ। ਪੂਰੀ ਰਾਤ ਕਮਰੇ ਵਿੱਚ ਨਾ ਆਉਂਦਾ ਤੇ ਇੱਕ ਰਾਤ ਸਾਡੇ ਘਰ ਵਿੱਚ ਚੋਰ ਆਏ ਸੀ। ਮੈਂ ਉਸ ਸਮੇਂ ਗਹਿਰੀ ਨੀਂਦ ਵਿੱਚ ਸੀ ਜਦੋਂ ਮੈਨੂੰ ਕਮਰੇ ਦੇ ਅੰਦਰ ਉਸ ਦੀਆਂ ਆਵਾਜ਼ਾਂ ਸੁਣ ਰਹੀਆਂ ਸੀ, ਜਿੱਦਾਂ ਉਹ ਕਿਸੇ ਨਾਲ ਲੜ ਰਿਹਾ ਹੋਵੇ। ਮੈਂ ਡਰ ਦੇ ਮਾਰੇ ਸੋਚ ਰਹੀ ਸੀ ਕਿ ਆਖਰ ਕੀ ਹੋ ਗਿਆ ਹੈ।
ਜਦੋਂ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਮੇਰਾ ਘਰ ਵਾਲਾ ਕਮਰੇ ਤੋਂ ਬਾਹਰ ਸੀ ਅਤੇ ਉਸਨੂੰ ਚਾਰ ਆਦਮੀ ਘੇਰੀ ਖੜ੍ਹੇ ਸੀ, ਜੋ ਮੇਰੇ ਘਰ ਵਾਲੇ ਦੇ ਸਿਰ 'ਤੇ ਹਥਿਆਰ ਰੱਖੀ ਬੈਠੇ ਸੀ। ਉਹ ਜ਼ਖਮੀ ਹਾਲਤ ਵਿੱਚ ਸੀ। ਇਹ ਦੇਖ ਕੇ ਮੈਂ ਬੁਰੀ ਤਰ੍ਹਾਂ ਡਰ ਗਈ। ਮੈਂ ਜਲਦੀ ਨਾਲ ਆਪਣੇ ਘਰ ਵਾਲੇ ਕੋਲ ਗਈ ਤੇ ਚੋਰਾਂ ਨੂੰ ਕਹਿਣ ਲੱਗੀ, ਉਹਨਾਂ ਨੂੰ ਪੁੱਛਿਆ ਕਿ ਇਹਨਾਂ ਨੇ ਤੁਹਾਡਾ ਕੀ ਵਿਗਾੜਿਆ, ਤੁਸੀਂ ਸਾਤੋਂ ਕੀ ਚਾਹੁੰਦੇ ਹੋ, ਲੈ ਜਾਓ, ਪਰ ਮੇਰੇ ਘਰ ਵਾਲੇ ਨੂੰ ਛੱਡ ਦਿਓ। ਜਿੰਨੇ ਵੀ ਗਹਿਣੇ ਤੇ ਪੈਸੇ ਨੇ ਸਭ ਲੈ ਲਓ। ਮੈਂ ਉਹ ਲੈਣ ਲਈ ਕਮਰੇ ਵਿੱਚ ਗਈ, ਆਪਣੀ ਅਲਮਾਰੀ ਦਾ ਜਿੰਦਾ ਖੋਲ੍ਹਿਆ ਤੇ ਉਸ ਵਿੱਚ ਜੋ ਵੀ ਸੀ ਮੈਂ ਸਭ ਕੁਝ ਉਹਨਾਂ ਦੇ ਹੱਥ ਵਿੱਚ ਦੇ ਦਿੱਤਾ ਤੇ ਕਿਹਾ, ਮੇਰੇ ਘਰ ਵਾਲੇ ਨੂੰ ਛੱਡ ਦਿਓ। ਉਹਨਾਂ ਨੇ ਪੈਸੇ ਲਿੱਤੇ ਤੇ ਚਲੇ ਗਏ। ਮੈਂ ਰੋਣ ਲੱਗੀ ਤੇ ਵਾਰ-ਵਾਰ ਆਪਣੇ ਘਰ ਵਾਲੇ ਦਾ ਚਿਹਰਾ ਤੇ ਹੱਥ ਦੇਖਣ ਲੱਗੀ ਕਿ ਕਿਤੇ ਉਸ ਨੂੰ ਜ਼ਿਆਦਾ ਸੱਟ ਤਾਂ ਨਹੀਂ ਲੱਗੀ, ਕਿਉਂਕਿ ਉਹ ਸ਼ਾਇਦ ਉਹਨਾਂ ਨਾਲ ਲੜ ਰਿਹਾ ਸੀ, ਇਸ ਲਈ ਉਸ ਦੇ ਚਿਹਰੇ 'ਤੇ ਜ਼ਖਮ ਸੀ ਤੇ ਬੁੱਲ੍ਹ ਦੇ ਉੱਤੇ ਖੂਨ ਆ ਰਿਹਾ ਸੀ। ਮੈਂ ਆਪਣੀ ਚੁੰਨੀ ਨਾਲ ਉਸ ਦਾ ਮੂੰਹ ਸਾਫ਼ ਕੀਤਾ ਤੇ ਰੋਂਦੇ ਹੋਏ ਪੁੱਛਣ ਲੱਗੀ, ਤੁਸੀਂ ਉਹਨਾਂ ਨਾਲ ਕਿਉਂ ਲੜਾਈ ਕੀਤੀ, ਉਹ ਵੀ ਥੋੜ੍ਹੇ ਜਿਹੇ ਪੈਸਿਆਂ ਲਈ? ਜੋ ਮੰਗਦੇ ਸੀ ਦੇ ਦਿੰਦੇ, ਆਪਾਂ ਨੇ ਪੈਸੇ ਕੀ ਕਰਨੇ ਸੀ, ਮੈਨੂੰ ਤੁਹਾਡੀ ਜ਼ਿੰਦਗੀ ਜ਼ਰੂਰੀ ਹੈ, ਪੈਸਿਆਂ ਨਾਲ ਮੈਨੂੰ ਕੋਈ ਮੋਹ ਨਹੀਂ। ਉਹ ਮੇਰੇ ਮੂੰਹ ਵੱਲ ਦੇਖੀ ਜਾ ਰਿਹਾ ਸੀ ਅਤੇ ਕੁਝ ਬੋਲ ਨਹੀਂ ਰਿਹਾ ਸੀ। ਉਸ ਨੂੰ ਮੇਰੀ ਗੱਲਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਕਹਿਣ ਲੱਗਾ, ਤੈਨੂੰ ਮੇਰੀ ਇੰਨੀ ਚਿੰਤਾ ਕਿਉਂ ਹੈ? ਮੈਂ ਕਿਹਾ, ਇਸ ਲਈ ਕਿ ਤੁਸੀਂ ਮੇਰੇ ਘਰ ਵਾਲੇ ਹੋ, ਮੇਰੇ ਜੀਵਨ ਸਾਥੀ ਹੋ, ਮੈਨੂੰ ਤੁਹਾਡੀ ਚਿੰਤਾ ਨਹੀਂ ਹੋਊਗੀ ਤਾਂ ਹੋਰ ਕਿਸ ਨੂੰ ਹੋਊਗੀ? ਮੇਰੀ ਗੱਲ ਸੁਣ ਕੇ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਉਹ ਜਲਦੀ ਨਾਲ ਕਮਰੇ ਵਿੱਚ ਗਿਆ ਅਤੇ ਦਰਵਾਜ਼ਾ ਬੰਦ ਕਰ ਦਿੱਤਾ। ਪਰ ਉਸ ਰਾਤ ਮੈਂ ਬਹੁਤ ਬੇਚੈਨ ਸੀ। ਬਾਰ-ਬਾਰ ਮੇਰਾ ਦਿਲ ਇਹੀ ਸੋਚ ਰਿਹਾ ਸੀ ਤੇ ਡਰ ਰਿਹਾ ਸੀ, ਜੇ ਘਰ ਵਾਲੇ ਨੂੰ ਕੁਝ ਹੋ ਜਾਂਦਾ, ਜੇ ਮੈਂ ਉਸ ਕੋਲ ਨਾ ਪਹੁੰਚਦੀ, ਉਹ ਪਤਾ ਨਹੀਂ ਮੇਰੇ ਘਰ ਵਾਲੇ ਦੇ ਨਾਲ ਕੀ ਕਰਦੇ। ਬੇਸ਼ੱਕ ਮੇਰੇ ਘਰ ਵਾਲੇ ਨੇ ਮੇਰੇ ਨਾਲ ਜੋ ਵੀ ਕੀਤਾ ਚੰਗਾ ਨਹੀਂ ਸੀ। ਜਿੰਨਾ ਜਲੀਲ ਉਸਨੇ ਮੈਨੂੰ ਕੀਤਾ, ਉਸ ਦਾ ਕਾਰਨ ਤਾਂ ਮੈਂ ਨਹੀਂ ਜਾਣਦੀ ਸੀ। ਜੋ ਕੁਝ ਮੇਰੇ ਨਾਲ ਹੋ ਰਿਹਾ ਸੀ ਉਹ ਗਲਤ ਸੀ। ਉਸ ਦੇ ਬਾਵਜੂਦ ਵੀ ਮੈਂ ਉਸ ਦੇ ਨਾਲ ਚੰਗਾ ਸਲੂਕ ਰੱਖਿਆ। ਉਸ ਦੀ ਪਸੰਦ ਦੀ ਰੋਟੀ ਬਣਾਉਂਦੀ, ਪੂਰਾ ਦਿਨ ਉਸ ਦੇ ਘਰ ਦੇ ਕੰਮ ਕਰਦੀ। ਕਦੇ ਅਜਿਹਾ ਨਹੀਂ ਹੁੰਦਾ ਸੀ ਕਿ ਉਸ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਮੈਂ ਨਾ ਕਰਾਂ। ਮੈਂ ਜਾਣਦੀ ਸੀ ਮੇਰਾ ਘਰ ਵਾਲਾ ਸ਼ੱਕੀ ਮਿਜਾਜ ਦਾ ਹੈ, ਇਸ ਲਈ ਮੈਂ ਤਿਆਰ ਬਿਲਕੁਲ ਨਹੀਂ ਹੁੰਦੀ ਸੀ, ਹਮੇਸ਼ਾ ਸਾਦਗੀ 'ਚ ਰਹਿੰਦੀ। ਹੁਣ ਉਸ ਦਾ ਸੁਭਾਅ ਬਦਲਣ ਲੱਗਿਆ ਸੀ। ਉਹ ਬਹੁਤ ਚੁੱਪ ਰਹਿਣ ਲੱਗਿਆ ਸੀ ਤੇ ਮੇਰੇ ਕਮਰੇ ਵਿੱਚ ਬਿਲਕੁਲ ਨਹੀਂ ਆਉਂਦੇ ਸੀ। ਇੱਕ ਵਾਰੀ ਮੈਂ ਰਸੋਈ ਵਿੱਚ ਭਾਂਡੇ ਧੋ ਰਹੀ ਸੀ ਤੇ ਸਫਾਈ ਕਰ ਰਹੀ ਸੀ। ਮੈਂ ਹਮੇਸ਼ਾ ਹੀ ਰਾਤ ਨੂੰ ਪੂਰੀ ਰਸੋਈ ਸਾਫ਼ ਕਰਕੇ ਸੌਂਦੀ ਤੇ ਉਸ ਸਮੇਂ ਮੇਰਾ ਘਰ ਵਾਲਾ ਰਸੋਈ 'ਚ ਆਇਆ। ਮੈਂ ਸਮਝ ਗਈ ਕਿ ਉਸ ਨੇ ਚਾਹ ਪੀਣੀ ਹੈ, ਇਸ ਲਈ ਮੈਂ ਜਲਦੀ ਨਾਲ ਚਾਹ ਬਣਾਉਣ ਲੱਗੀ, ਕਿਉਂਕਿ ਮੈਂ ਉਸ ਦਾ ਹਰ ਕੰਮ ਉਸ ਦੇ ਕਹਿਣ ਤੋਂ ਪਹਿਲਾਂ ਹੀ ਕਰ ਦਿੰਦੀ ਸੀ। ਤਾਂ ਉਹ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ ਕਿ ਮੈਂ ਆਪੇ ਚਾਹ ਬਣਾ ਲੈਣੀ ਹੈ, ਤੂੰ ਜਾ ਕੇ ਆਰਾਮ ਕਰ।
ਮੈਂ ਕਿਹਾ, ਨਹੀਂ, ਮੈਂ ਚਾਹ ਬਣਾ ਦਿੰਦੀ ਹਾਂ, ਉਸ ਤੋਂ ਬਾਅਦ ਮੈਂ ਰਸੋਈ ਵੀ ਸਾਫ਼ ਕਰਨੀ ਹੈ। ਉਹ ਕਹਿਣ ਲੱਗਿਆ ਕਿ ਇਹ ਜ਼ਰੂਰੀ ਨਹੀਂ ਕਿ ਸਾਰਾ ਕੁਝ ਰਾਤ ਨੂੰ ਹੀ ਕਰਕੇ ਪੈਣਾ ਹੈ, ਤੂੰ ਮੈਨੂੰ ਥੱਕੀ ਲੱਗਦੀ ਹੈ, ਜਾ ਕੇ ਆਰਾਮ ਕਰ। ਅੱਜ ਪਹਿਲੀ ਵਾਰੀ ਇੱਦਾਂ ਹੋਇਆ ਸੀ ਕਿ ਉਸ ਨੇ ਅਜਿਹੇ ਸ਼ਬਦ ਮੈਨੂੰ ਕਹੇ ਸੀ, ਨਹੀਂ ਤਾਂ ਸ਼ੁਰੂ ਵਿੱਚ ਮੈਨੂੰ ਬਹੁਤ ਹੀ ਕੌੜਾ ਬੋਲਦਾ ਸੀ। ਕਹਿੰਦਾ ਸੀ, ਪੂਰਾ ਘਰ ਚਮਕਾਉਣ ਤੇ ਸਾਫ਼ ਕਰਨ ਤੋਂ ਬਾਅਦ ਹੀ ਤੈਨੂੰ ਸੌਣ ਦੀ ਪਰਮਿਸ਼ਨ ਮਿਲਣੀ ਹੈ। ਇਸ ਲਈ ਮੈਨੂੰ ਆਦਤ ਹੋ ਗਈ ਸੀ, ਮੈਂ ਸਾਰੇ ਘਰ ਦਾ ਕੰਮ ਰਾਤ ਨੂੰ ਕਰਕੇ ਫੇਰ ਹੀ ਸੌਂਦੀ ਸੀ। ਪਰ ਅੱਜ ਉਹ ਮੈਨੂੰ ਕਹਿ ਰਿਹਾ ਸੀ, ਤੂੰ ਜਾ ਕੇ ਆਰਾਮ ਕਰ, ਮੈਨੂੰ ਤੇਰੇ ਚਿਹਰੇ 'ਤੇ ਥਕਾਵਟ ਲੱਗ ਰਹੀ ਹੈ, ਚਾਹ ਮੈਂ ਆਪ ਬਣਾ ਲੈਣੀ ਹੈ। ਮੈਂ ਉਸ ਨੂੰ ਕਿਹਾ, ਕੋਈ ਗੱਲ ਨਹੀਂ, ਮੈਂ ਚਾਹ ਬਣਾ ਦਿੰਦੀ ਹਾਂ, ਪਰ ਉਸ ਨੇ ਮਨ੍ਹਾ ਕਰ ਦਿੱਤਾ ਅਤੇ ਮੈਂ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰਨ ਲੱਗੀ ਤੇ ਮੈਂ ਉਸ ਨੂੰ ਹੈਰਾਨੀ ਨਾਲ ਦੇਖ ਰਹੀ ਸੀ। ਗੱਲ ਬਿਲਕੁਲ ਸੱਚ ਸੀ, ਕੁਝ ਦਿਨਾਂ ਵਿੱਚ ਮੈਂ ਬਹੁਤ ਥੱਕ ਗਈ ਸੀ। ਘਰ ਦੇ ਸਾਰੇ ਕੰਮ ਪੂਰੇ ਕਰਦੀ ਅਤੇ ਸਮੇਂ ਦੇ ਉੱਤੇ ਕਰਦੀ, ਜਿਸ ਨਾਲ ਥੋੜ੍ਹੀ ਬਿਮਾਰ ਵੀ ਸੀ। ਦੂਜੀ ਗੱਲ ਇਹ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਨਾਲ ਵੀ ਰਹਿਣਾ ਚਾਹੁੰਦੀ ਸੀ। ਮੇਰੀ ਇੱਛਾ ਸੀ, ਉਹ ਜਿੱਦਾਂ ਦਾ ਵੀ ਸੀ, ਮੈਨੂੰ ਤਾਂ ਆਪਣੀ ਜ਼ਿੰਦਗੀ ਉਸ ਨਾਲ ਹੀ ਬਿਤਾਉਣੀ ਸੀ। ਮੇਰਾ ਕੋਈ ਹੋਰ ਸਹਾਰਾ ਨਹੀਂ ਸੀ। ਮੈਂ ਆਪਣੇ ਕਮਰੇ ਵਿੱਚ ਆਈ, ਫਿਰ ਇੱਦਾਂ ਹੀ ਪਈ ਰਹੀ। ਫਿਰ ਖਿਆਲ ਆਇਆ, ਕਿਉਂ ਨਾ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਹਾਂ, ਆਖਰ ਉਹ ਮੈਨੂੰ ਕਿਸ ਗੱਲ ਦੀ ਸਜ਼ਾ ਦੇ ਰਹੇ ਨੇ, ਮੇਰੇ ਕੋਲੋਂ ਕਿਉਂ ਨਹੀਂ ਆਉਂਦੇ। ਇਹ ਸੋਚ ਕੇ ਮੈਂ ਉੱਠ ਕੇ ਬੈੱਡ 'ਤੇ ਗਈ। ਸੋਚਿਆ ਗੱਲ ਕਰ ਲੈਂਦੀ ਹਾਂ, ਉਹ ਮੇਰਾ ਘਰ ਵਾਲਾ ਹੈ, ਮੈਂ ਉਸ ਨੂੰ ਨਹੀਂ ਕਹਾਂਗੀ ਤਾਂ ਫਿਰ ਕਿਸ ਨੂੰ ਕਹਾਂਗੀ। ਮੈਂ ਕਮਰੇ ਤੋਂ ਬਾਹਰ ਗਈ ਤੇ ਆਪਣੇ ਘਰ ਵਾਲੇ ਦੇ ਕਮਰੇ ਵਿੱਚ ਗਈ, ਪਰ ਸਾਹਮਣੇ ਜੋ ਮੈਂ ਦੇਖਿਆ, ਮੇਰੇ ਹੋਸ਼ ਉੱਡ ਗਏ। ਉਹ ਮੰਦਰ ਦੇ ਅੱਗੇ ਹੱਥ ਜੋੜ ਕੇ ਰੋ ਰਿਹਾ ਸੀ। ਪਤਾ ਨਹੀਂ ਕਿਸ ਗੱਲ ਦਾ ਉਸ ਨੂੰ ਦੁੱਖ ਸੀ, ਉਹ ਕਿਉਂ ਰੋ ਰਿਹਾ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ। ਪਰ ਜਿੱਦਾਂ ਹੀ ਉਸ ਨੇ ਮੈਨੂੰ ਦੇਖਿਆ, ਫਟਾਫਟ ਆਪਣੇ ਹੰਝੂ ਸਾਫ਼ ਕੀਤੇ ਤੇ ਕਹਿਣ ਲੱਗਾ, ਤੂੰ ਇੱਥੇ ਕਿਉਂ ਆਈ ਹੈ? ਮੈਂ ਕਿਹਾ, ਤੁਸੀਂ ਰੋ ਕਿਉਂ ਰਹੇ ਹੋ, ਕੀ ਹੋਇਆ? ਤਾਂ ਕਹਿਣ ਲੱਗਿਆ, ਇਹ ਮੇਰੀ ਤੇ ਮੇਰੇ ਪਰਮਾਤਮਾ ਦੀ ਗੱਲ ਹੈ। ਮੈਨੂੰ ਹੈਰਾਨੀ ਹੋਈ, ਉਹ ਪੂਜਾ ਪਾਠ ਵੀ ਕਰਦਾ ਸੀ, ਉਸ ਨੂੰ ਰੱਬ 'ਤੇ ਯਕੀਨ ਵੀ ਸੀ। ਉਹ ਜੋ ਕੁਝ ਮੇਰੇ ਨਾਲ ਕਰ ਰਿਹਾ ਸੀ, ਉਹ ਬਿਲਕੁਲ ਠੀਕ ਨਹੀਂ ਕਰ ਰਿਹਾ ਸੀ। ਮੈਂ ਤਾਂ ਸਮਝੀ ਸੀ ਉਸ ਦਾ ਪਰਮਾਤਮਾ 'ਤੇ ਵਿਸ਼ਵਾਸ ਹੀ ਨਹੀਂ, ਉਹ ਇੰਨਾ ਪੱਥਰ ਦਿਲ ਇਨਸਾਨ ਨਾ ਹੁੰਦਾ। ਮੈਨੂੰ ਉੱਥੇ ਖੜ੍ਹੇ ਖੜ੍ਹੇ ਦੇਖ ਕੇ ਕਹਿਣ ਲੱਗਾ, ਤੂੰ ਜਾ। ਪਰ ਮੈਂ ਉਸ ਦੇ ਕੋਲ ਗਈ ਤੇ ਉਸ ਨਾਲ ਖੜ੍ਹੀ ਹੋ ਗਈ। ਮੰਦਰ ਦੇ ਅੱਗੇ ਹੱਥ ਜੋੜੇ ਤੇ ਮੈਂ ਕਿਹਾ, ਤੁਸੀਂ ਕਿਉਂ ਮੇਰੇ ਤੋਂ ਦੂਰ ਰਹਿੰਦੇ ਹੋ? ਮੇਰੀ ਗੱਲ ਸੁਣ ਕੇ ਉਸ ਨੇ ਜਲਦੀ ਨਾਲ ਮੈਨੂੰ ਆਪਣੇ ਆਪ ਤੋਂ ਦੂਰ ਕਰ ਦਿੱਤਾ ਤੇ ਕਹਿਣ ਲੱਗਿਆ, ਇੱਥੋਂ ਜਾ ਕੇ। ਮੈਨੂੰ ਲੱਗਿਆ ਜਿੱਦਾਂ ਉਹ ਮੇਰੇ ਤੋਂ ਕੁਝ ਲੁਕੋ ਰਿਹਾ ਹੋਵੇ। ਮੈਂ ਉਸ ਨੂੰ ਕਿਹਾ, ਮੈਂ ਤੁਹਾਡੀ ਘਰਵਾਲੀ ਹਾਂ, ਤੁਸੀਂ ਮੈਨੂੰ ਆਪਣੀ ਹਰ ਗੱਲ ਦੱਸ ਸਕਦੇ ਹੋ। ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹਾਂ, ਇੱਕ ਦੂਜੇ 'ਤੇ ਵਿਸ਼ਵਾਸ ਕਰ ਸਕਦੇ ਹਾਂ ਤੇ ਆਪਣਾ ਦੁੱਖ ਸਾਂਝਾ ਕਰ ਸਕਦੇ ਹਾਂ। ਜ਼ਿੰਦਗੀ ਦੀ ਹਰ ਗੱਲ ਇੱਕ ਦੂਜੇ ਨਾਲ ਸ਼ੇਅਰ ਕਰ ਸਕਦੇ ਹਾਂ। ਮੇਰੀ ਗੱਲ ਸੁਣ ਕੇ ਕਹਿਣ ਲੱਗਿਆ, ਔਰਤ ਵਿਸ਼ਵਾਸ ਕਰਨ ਦੇ ਲਾਇਕ ਨਹੀਂ ਹੁੰਦੀ। ਮੈਂ ਇਸ ਮਾਮਲੇ ਵਿੱਚ ਬੜੇ ਧੋਖੇ ਖਾਧੇ ਨੇ, ਇਸ ਲਈ ਮੈਨੂੰ ਹੁਣ ਕਿਸੇ ਵੀ ਔਰਤ 'ਤੇ ਭਰੋਸਾ ਨਹੀਂ। ਉਹ ਕਹਿਣ ਲੱਗਾ, ਮੇਰੀ ਮਾਂ ਉਸ ਵਕਤ ਇੱਕ ਅਣਜਾਣ ਆਦਮੀ ਨਾਲ ਭੱਜ ਗਈ ਜਦ ਮੈਂ 7 ਸਾਲ ਦਾ ਸੀ। ਸਿਰਫ ਇਸ ਲਈ ਮੇਰਾ ਪਿਓ ਸੋਹਣਾ ਨਹੀਂ ਸੀ। ਮੇਰੀ ਵੱਡੀ ਭੈਣ ਮੇਰੇ ਤੋਂ ਵੱਡੀ ਜਦੋਂ ਜਵਾਨ ਹੋਈ ਤਾਂ ਪਿਓ ਦੀ ਮੌਤ ਹੋ ਗਈ ਸੀ। ਮੈਂ ਪਿਓ ਦੀ ਦੁਕਾਨ ਸਾਂਭ ਲਈ ਤੇ ਮੇਰੀ ਭੈਣ ਘਰ ਸਾਂਭਦੀ। ਉਸ ਦਾ ਰਿਸ਼ਤਾ ਲੱਭ ਰਿਹਾ ਸੀ, ਪਰ ਗੱਲ ਨਾ ਬਣੀ।
ਇੱਕ ਦਿਨ ਦੁਕਾਨ ਤੋਂ ਜਦੋਂ ਘਰ ਆਇਆ ਤਾਂ ਭੈਣ ਦੇ ਕਮਰੇ ਵਿੱਚ ਕਿਸੇ ਦੇ ਹੱਸਣ ਤੇ ਗੱਲਾਂ ਕਰਨ ਦੀ ਆਵਾਜ਼ ਆ ਰਹੀ ਸੀ। ਜਦ ਮੈਂ ਅੰਦਰ ਵੇਖਿਆ ਤਾਂ ਗਲੀ ਦੇ ਕੁਝ ਅਵਾਰਾ ਮੁੰਡਿਆਂ ਨਾਲ ਉਹ ਰੰਗਰਲੀਆਂ ਮਨਾ ਰਹੀ ਸੀ। ਇਹ ਦੇਖ ਕੇ ਮੈਨੂੰ ਔਰਤਾਂ ਤੋਂ ਯਕੀਨ ਹੀ ਉੱਠ ਗਿਆ। ਮੈਂ ਆਪਣੀ ਭੈਣ ਨੂੰ ਮਾਰ-ਮਾਰ ਕੇ ਘਰੋਂ ਕੱਢ ਦਿੱਤਾ ਤੇ ਉਹ ਉਸ ਮੁੰਡੇ ਨਾਲ ਭੱਜ ਗਈ। ਮੈਂ ਇਸ ਲਈ ਕਈ ਸਾਲ ਵਿਆਹ ਨਹੀਂ ਕੀਤਾ। ਫਿਰ ਲੋਕਾਂ ਦੇ ਤਾਅਨਿਆਂ ਤੋਂ ਮੈਂ ਤੰਗ ਆ ਗਿਆ ਕਿ ਤੇਰੇ ਨਾਲ ਕੋਈ ਕੁੜੀ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਜਿਸ ਦੀ ਮਾਂ ਤੇ ਭੈਣ ਭੱਜ ਗਈ ਹੋਵੇ, ਉਹਨੂੰ ਕੋਈ ਆਪਣੀ ਧੀ ਕੋਈ ਕਿਉਂ ਦਊਗਾ। ਇਹ ਸੁਣ ਕੇ ਮੈਂ ਆਸ਼ਰਮ ਵਿੱਚ ਆ ਕੇ ਤੇਰੇ ਨਾਲ ਵਿਆਹ ਕੀਤਾ, ਪਰ ਤੈਨੂੰ ਦੇਖਦੇ ਹੀ ਮੈਨੂੰ ਆਪਣੀ ਮਾਂ ਤੇ ਭੈਣ ਦੀ ਯਾਦ ਆ ਗਈ।
ਇਸ ਲਈ ਮੈਂ ਤੇਰੇ ਨਾਲ ਇਸ ਗੱਲ ਦਾ ਬਦਲਾ ਲੈਣ ਲੱਗਿਆ। ਪਰ ਜਿਸ ਦਿਨ ਸਾਡੇ ਘਰ ਚੋਰ ਆਏ ਤੇ ਤੂੰ ਮੈਨੂੰ ਉਹਨਾਂ ਤੋਂ ਬਚਾਇਆ ਤੇ ਤੂੰ ਮੇਰੇ ਲਈ ਪਰੇਸ਼ਾਨ ਹੋਈ, ਤੈਨੂੰ ਰੋਂਦੇ ਵੇਖਿਆ ਤਾਂ ਮੈਨੂੰ ਹੈਰਾਨੀ ਹੋ ਗਈ ਸੀ। ਜਿੱਦਾਂ ਦਾ ਬੁਰਾ ਸਲੂਕ ਮੈਂ ਤੇਰੇ ਨਾਲ ਕੀਤਾ ਸੀ, ਤੂੰ ਮੈਨੂੰ ਬਚਾ ਰਹੀ ਸੀ। ਤੂੰ ਚਾਹੁੰਦੀ ਤਾਂ ਉਹਨਾਂ ਨੂੰ ਕਹਿ ਕੇ ਮੈਨੂੰ ਮਰਵਾ ਵੀ ਸਕਦੀ ਸੀ, ਪਰ ਤੂੰ ਇੱਦਾਂ ਨਹੀਂ ਕੀਤਾ। ਤੂੰ ਆਪਣੇ ਗਹਿਣੇ ਤੇ ਪੈਸੇ ਉਹਨਾਂ ਤੋਂ ਮੈਨੂੰ ਬਚਾ ਲਿਆ। ਮੇਰੇ ਲਈ ਤੂੰ ਰੋ ਰਹੀ ਸੀ। ਇਹ ਦੇਖ ਕੇ ਮੇਰੀ ਸੋਚ ਤੇਰੇ ਲਈ ਬਦਲ ਗਈ, ਪਰ ਮੈਨੂੰ ਆਪਣੇ ਸਲੂਕ ਤੇ
ਪਰੇਸ਼ਾਨੀ ਹੋਣ ਲੱਗੀ, ਇਸ ਲਈ ਤੇਰੇ ਕੋਲ ਆਉਣ ਦੀ ਹਿੰਮਤ ਨਹੀਂ। ਮੈਂ ਤੈਨੂੰ ਆਪਣੇ ਕਾਬਲ ਨਹੀਂ ਸਮਝਦਾ ਸੀ। ਇਹ ਕਹਿ ਕੇ ਉਹ ਰੋ ਰਿਹਾ ਸੀ। ਮੈਂ ਕਿਹਾ, ਰਮੇਸ਼, ਮੇਰੇ ਦਿਲ ਵਿੱਚ ਤੁਹਾਡੇ ਲਈ ਅਜਿਹਾ ਕੁਝ ਨਹੀਂ, ਜੇ ਸੀ ਵੀ ਤਾਂ ਦੂਰ ਕਰ ਦਿੱਤਾ। ਜੋ ਕੁਝ ਰਮੇਸ਼ ਦੀ ਮਾਂ ਤੇ ਭੈਣ ਨੇ ਕੀਤਾ ਉਹ ਗਲਤ ਸੀ। ਕਿਸੇ ਵੀ ਆਦਮੀ ਲਈ ਮਾਨਸਿਕ ਤਣਾਅ ਵਾਲੀ ਗੱਲ ਸੀ ਤੇ ਰਮੇਸ਼ ਦੇ ਦਿਮਾਗ 'ਤੇ ਇਸ ਗੱਲ ਦਾ ਬਹੁਤ ਸਦਮਾ ਸੀ ਅਤੇ ਉਹ ਇਸ ਗੱਲ ਨੂੰ ਆਪਣੇ ਦਿਲ ਨਾਲ ਲਾ ਬੈਠਾ ਸੀ। ਇਸ ਲਈ ਉਹ ਸਾਰੀਆਂ ਔਰਤਾਂ ਤੋਂ ਨਫ਼ਰਤ ਕਰਦਾ ਸੀ, ਪਰ ਉਹ ਦਿਲ ਦਾ ਬੁਰਾ ਨਹੀਂ ਸੀ। ਉਸ ਦੇ ਹਾਲਾਤਾਂ ਨੇ ਇਸ ਕਦਰ ਤੋੜ ਦਿੱਤਾ ਕਿ ਇੱਕ ਜ਼ਾਲਮ ਇਨਸਾਨ ਦੀ ਤਰ੍ਹਾਂ ਉਹ ਸਲੂਕ ਕਰਨ ਲੱਗਿਆ ਸੀ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਇਸ ਤਰ੍ਹਾਂ ਕਿਸੇ ਵੀ ਨਤੀਜੇ ਤੋਂ ਪਹੁੰਚਣ ਤੋਂ ਪਹਿਲਾਂ ਜਾਂ ਕਿਸੇ ਦੇ ਵੀ ਚਰਿੱਤਰ ਬਾਰੇ ਕੋਈ ਵੀ ਰਾਏ ਬਣਾਉਣ ਤੋਂ ਪਹਿਲਾਂ ਸਾਨੂੰ ਜ਼ਰੂਰ ਸੋਚ ਲੈਣਾ ਚਾਹੀਦਾ ਹੈ। ਧੰਨਵਾਦ ਜੀ ਸਾਰਿਆਂ ਦਾ।